ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਬਾਸਮਤੀ ਦਾ ਰੇਟ ਕਿਸਾਨਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਇਹ 3000 ਰੁਪਏ ਤੋਂ ਪਾਰ ਕਰ ਚੁੱਕਿਆ ਹੈ ਬਾਸਮਤੀ ਦਾ ਰੇਟ। ਆਓ ਜਾਣਦੇ ਹਾਂ ਮੰਡੀਆਂ ਦੇ ਤਾਜ਼ਾ ਰੇਟਾਂ ਦੇ ਬਾਰੇ। ਰਤੀਆ ਮੰਡੀ ਦੇ ਵਿੱਚ 1509 ਦਾ ਰੇਟ 2685 ਰੁਪਏ ਲੱਗਿਆ। ਤਰਾਵੜੀ ਮੰਡੀ ਦੇ ਵਿੱਚ 1509 2900 ਰੁਪਏ ਤੱਕ ਲੱਗਿਆ। ਟੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3041 ਰੁਪਏ ਤੱਕ ਲੱਗਿਆ। ਇੰਦਰੀ ਮੰਡੀ ਦੇ ਵਿੱਚ 1509 2800 ਰੁਪਏ ਲੱਗਿਆ। ਕਰਨਾਲ ਮੰਡੀ ਦੇ ਵਿੱਚ 2750 ਰੁਪਏ। ਸਮਾਣਾ ਮੰਡੀ ਦੇ ਵਿੱਚ 2780 ਰੁਪਏ। ਕੁਰੂਕਸ਼ੇਤਰ ਮੰਡੀ ਦੇ ਵਿੱਚ 2880 ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ 2950 ਰੁਪਏ। ਕੋਟਕਪੂਰਾ ਮੰਡੀ ਦੇ ਵਿੱਚ 2995 ਰੁਪਏ। ਚੀਕਾ ਮੰਡੀ ਦੇ ਵਿੱਚ 2780 ਰੁਪਏ। ਖਨੌਰੀ ਮੰਡੀ ਦੇ ਵਿੱਚ 2685 ਤੋਂ ਲੈ ਕੇ 2765 ਰੁਪਏ। ਬਟਾਲਾ ਮੰਡੀ ਦੇ ਵਿੱਚ 2975 ਤੋਂ ਲੈ ਕੇ 3010 ਰੁਪਏ ਤੱਕ ਲੱਗਿਆ 1509। ਲਾਡਵਾ ਮੰਡੀ ਦੇ ਵਿੱਚ 2705 ਰੁਪਏ ਤੋਂ ਲੈ ਕੇ 3000 ਰੁਪਏ ਤੱਕ 1509 ਲੱਗਿਆ।
ਮੰਡੀ ਦੇ ਵਿੱਚ
1509 2971 ਰੁਪਏ ਤੱਕ ਲੱਗਿਆ। ਤਰਾਵੜੀ ਮੰਡੀ ਦੇ ਵਿੱਚ 17 18 4300 ਰੁਪਏ ਲੱਗਿਆ। 11 21 ਦਾ ਰੇਟ 4600 ਰੁਪਏ ਤੱਕ ਲੱਗਿਆ। ਬਾਸਮਤੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।